ਸਾਧ ਸੰਗਤ ਜੀ, ਗਰੀਬੀ ਦੇ ਵਿੱਚ ਭਗਤੀ ਕਰਨੀ ਸੌਖੀ ਹੈ। ਗਰੀਬੀ ਦੇ ਵਿੱਚ ਬੰਦੇ ਦੇ ਕੋਲ ਓਨਾ ਪੈਸੇ ਨਹੀਂ ਹੁੰਦਾ ਜਿੱਥੇ ਮਨ ਭਾਉਂਦੇ ਸੁੱਖ ਭੋਗ ਸਕੇ। ਤੇ ਜਦੋਂ ਧਨ ਦੌਲਤ ਦੇ ਹੁੰਦਿਆਂ, ਰਾਜ ਪਾਟ ਦੇ ਹੁੰਦਿਆਂ, ਸਾਰੀਆਂ ਸਹੂਲਤਾਂ ਸੁੱਖਾਂ ਨੂੰ ਭੋਗਦਿਆਂ ਜੇ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਨਾਮ ਜਪਦਾ ਹੈ, ਤੇ ਉਹ ਰਾਜਾ ਜੋਗੀ ਹੁੰਦਾ ਹੈ। ਰਾਜਾ ਜੋਗੀ ਰਾਜ ਭਾਗ ਦੇ ਵਿੱਚ ਰਹਿੰਦਾ ਹੋਇਆ ਜਿਹੜਾ ਜੁੜਿਆ ਹੋਇਆ ਹੈ। ਰਾਜ ਮਹਿ ਰਾਜ, ਜੋਗ ਮਹਿ ਜੋਗੀ, ਤਪ ਮਹਿ ਤਪੀਸ਼ਰ, ਗ੍ਰਿਹਸਤ ਮਹਿ ਭੋਗੀ। ਸੋ ਇਸ ਕਰਕੇ ਭਾਈ ਗੁਰਦਾਸ ਜੀ ਨੇ ਰਾਜੇ ਜਨਕ ਨੂੰ ਵੀ ਵੱਡਾ ਭਗਤ ਗਿਣਿਆ, ਗੁਰਮੁਖ ਗਿਣਿਆ ਨਾਲੇ। ਗੁਰਮੁਖ, ਗੁਰਮੁਖ ਮਾਇਆ ਵਿੱਚ ਉਦਾਸੀ। ਸੋ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਪਤਾ ਹੀ ਨਹੀਂ ਨਾ ਫਿਰ ਹੁਣ ਕਿੰਨੇ ਕੁ ਗੁਰਮੁਖ ਪੈਦਾ ਕਰਤੇ, ਕੋਈ ਗਿਣਤੀ ਥੋੜਾ ਹੀ ਹੈ। ਉਹ ਤਾਂ ਜੇ ਕੌਡੇ ਨੂੰ ਮਿਲਦੇ ਨੇ ਮਹਾਰਾਜ, ਜਿਹਨੂੰ ਆਦਮਖੋਰ ਕਿਹਾ ਜਾਂਦਾ ਸੀ, ਤੇ ਉਹਨੂੰ ਗੁਰਮੁਖ ਬਣਾ ਦਿੰਦੇ ਨੇ। ਜੇ ਭੋਮੀਏ ਨੂੰ ਮਿਲਦੇ ਨੇ, ਉਹਨੂੰ ਗੁਰਮੁਖ ਬਣਾ ਦਿੰਦੇ ਨੇ। ਜੇ ਸੇਖ ਸੱਜਣ ਨੂੰ ਮਿਲਦੇ ਨੇ, ਤੇ ਉਹਨੂੰ ਗੁਰਮੁਖ ਬਣਾ ਦਿੰਦੇ ਨੇ।